ਪਿਤਾ ਦੀਆਂ ਅੰਤਿਮ ਰਸਮਾਂ ਦੇ ਉੱਤੇ ਧਾਹਾਂ ਮਾਰ ਰੋਏ ਜੀ ਖਾਨ, ਨਾਲੇ ਪਿਤਾ ਦਾ ਚੁੰਮਿਆ ਮੱਥਾ, ਰੋ ਰੋ ਹੋਇਆ ਬੁਰਾ ਹਾਲ ਤੇ ਹਰ ਇੱਕ ਨੂੰ ਕਿਹਾ ਕਿ ਆਪਣੇ ਮਾਤਾ ਪਿਤਾ ਦਾ ਆਦਰ ਕਰਿਆ ਕਰੋ, ਜਿਉਂਦੇ ਜੀ ਆਪਣੇ ਮਾਤਾ ਪਿਤਾ ਨੂੰ ਪੁੱਛਿਆ ਕਰੋ, ਨਹੀਂ ਦੇਖ ਹੁੰਦਾ ਰੋਂਦੇ ਕਰਲਾਉਂਦੇ ਦਾ ਹਾਲ। ਅੱਜ ਧਾਹਾਂ ਮਾਰ ਮਾਰ ਰੋ ਰਿਹਾ ਹੈ ਕਿਉਂਕਿ ਸਿਰ ਦੇ ਉੱਤੇ ਮਾਂ ਦਾ ਹੱਥ ਨਹੀਂ ਰਿਹਾ ਤੇ ਹੁਣ ਪਿਤਾ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ। ਪੰਜਾਬੀ ਗਾਇਕ ਖਾਨ ਸਾਹਿਬ ਦੇ ਪਿਤਾ ਇਕਬਾਲ ਮੁਹੰਮਦ ਜੀ ਦਾ ਜਿਹੜਾ ਹੈ ਉਹ ਦੇਹਾਂਤ ਹੋ ਚੁੱਕਿਆ ਹੈ, ਤਾਂ ਉਹਨਾਂ ਦੇ ਜੱਦੀ ਪਿੰਡ ਭੰਡਾਲ ਦੇ ਵਿੱਚ ਉਹਨਾਂ ਦੀ ਨਮਾਜ਼ ਜਨਾਜ਼ਾ ਹੋਇਆ, ਅੰਤਿਮ ਰਸਮਾਂ ਹੋਈਆਂ ਨੇ। ਦੱਸ ਦਈਏ ਕਿ ਜਦੋਂ ਪਿਤਾ ਨੂੰ ਸਪੁਰਦੇ ਖਾਕ ਕੀਤਾ ਜਾ ਰਿਹਾ ਸੀ ਤਾਂ ਉਦੋਂ ਧਾਹਾਂ ਮਾਰ ਮਾਰ ਰੋਂਦੇ ਨੇ ਖਾਨ ਸਾਹਿਬ। ਉਹਨਾਂ ਦਾ ਇਹ ਹਾਲ ਨਹੀਂ ਦੇਖਿਆ ਜਾਂਦਾ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਿਤਾ ਉਹਨਾਂ ਦੀ ਮਾਤਾ ਤੋਂ ਬਿਨਾਂ ਨਹੀਂ ਰਹਿ ਸਕਿਆ, ਇਸ ਕਰਕੇ ਦੋਨੋਂ ਜਣੇ ਜਾ ਕੇ ਹੁਣ ਇਕੱਠੇ ਹੋ ਚੁੱਕੇ ਨੇ।
15 ਦਿਨ ਨਹੀਂ ਕੱਢੇ ਮੇਰੀ ਮਾਂ, ਮੇਰੇ ਬਾਪ ਨੇ ਮੇਰੀ ਮਾਂ ਤੋਂ ਬਿਨਾਂ। ਬਾਕੀ ਮੈਨੂੰ ਮਾਫੀ ਦਿਓ ਮੈਡਮ। ਅੱਜ ਮੈਂ ਆਪਣੇ ਬਾਪ ਦਾ, ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ, ਮੈਨੂੰ ਇਹਨੂੰ, ਸਾਨੂੰ ਨਾ ਨਲਾਉਂਦਾ ਸੀ, ਏਦਾਂ ਏਦਾਂ ਕਰਕੇ ਸਿਰ ਮਲ ਕੇ ਨਲਾਇਆ। ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਲ ਕੇ ਨਲਾਇਆ, ਬੱਚਿਆਂ ਵਾਲੀ ਫੀਲਿੰਗ ਦਿੱਤਾ, ਜਿੱਦਾਂ ਇੱਕ ਬੱਚੇ ਨੂੰ ਨਲਾਈਦਾ ਉਦਾਂ ਨਲਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿੰਨਤ ਆ ਸਾਰਿਆਂ ਨੂੰ, ਤੁਸੀਂ ਆਪਣੇ